ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਤੇ ਇਹੋ ਹੀ ਹੱਥ ਜੋੜ ਕੇ ਸ- ਬੇਨਤੀ ਕਰਦੇ ਹਾਂ ਕਿ ਸਾਡੀ ਛੇਤੀ ਤੋਂ ਛੇਤੀ ਸਾਡੀ ਜਿਹੜੀ ਸਾਡ ਕੋਈ ਉਹਨਾਂ ਤੇ ਕਾਰਵਾਈ ਪਾਓ।
ਪੰਜਾਬ ਵਿੱਚ ਚਾਹੇ ਪੰਜਾਬ ਸਰਕਾਰ ਐਨ ਆਰ ਆਈਆਂ ਵਾਸਤੇ ਖੁੱਲ੍ਹੇ ਰਸਤੇ ਖੋਲ੍ਹਣ ਦੀਆਂ ਗੱਲਾਂ ਕਰਦੀ ਹੈ, ਪਰ ਦੂਜੇ ਪਾਸੇ ਐਨ ਆਰ ਆਈ ਪਰਿਵਾਰਾਂ ਦਾ ਇਹ ਹਾਲ ਹੈ ਕਿ ਇੱਕ ਹਫ਼ਤਾ ਹੋ ਗਿਆ ਸ਼ਿਕਾਇਤ ਦਿੱਤੀ ਪਰ ਕਾਰਵਾਈ ਕੋਈ ਨਹੀਂ ਹੋਈ। ਜੀ ਹਾਂ, ਗੁੰਡਾਗਰਦੀ ਦਾ ਇੱਕ ਨੰਗਾ ਨਾਚ ਅੰਮ੍ਰਿਤਸਰ ਦੇ ਦਬੁਰਜੀ ਪਿੰਡ ਵਿੱਚ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਇੱਕ ਘਰ ਦੇ ਉੱਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਜਾਂਦਾ ਹੈ ਔਰ ਹਮਲਾ ਕਰਨ ਤੋਂ ਬਾਅਦ ਪੁਲਿਸ ਵੱਲੋਂ ਇੱਕ ਹਫ਼ਤਾ ਪਰ ਲਗਾਤਾਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇਹ ਘਰ ਦਾ ਉਹ ਦਰਵਾਜ਼ਾ ਹੈ ਜਿਸ ਦੇ ਉੱਤੇ ਕਿ ਵਾਰ ਜਿਹੜੇ ਕੁਝ ਲੋਕਾਂ ਵੱਲੋਂ ਕੀਤੇ ਗਏ। ਤਾਂ ਉਹ ਜਿਹੜੀ ਘਟਨਾ ਸਾਰੀ ਹੈ ਇਸ ਘਰ ਦੇ ਬਾਹਰ ਲੱਗੇ ਇਸ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੁੰਦੀ ਹੈ, ਜਿਸ ਦੇ ਵਿੱਚ ਕਿ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕੁਝ ਨੌਜਵਾਨ ਆ ਕੇ ਇਸ ਘਰ ਦੇ ਉੱਤੇ ਲਗਾਤਾਰ ਹਮਲਾ ਕਰਦੇ ਨੇ। ਤੇ ਇਹ ਆਲੀਸ਼ਾਨ ਕੋਠੀ ਉਸ ਪਰਿਵਾਰ ਦੀ ਹੈ ਜਿਸ ਦੇ ਸਾਰੇ ਪਰਿਵਾਰਕ ਮੈਂਬਰ ਵਿਦੇਸ਼ 'ਚ ਨੇ, ਪਰ ਉਹ ਹੁਣ ਪੰਜਾਬ ਵਿੱਚ ਉਹਨਾਂ ਦੇ ਕੁਝ ਹੀ ਲੋਕ ਰਹਿ ਗਏ ਨੇ। ਪਰ ਇਸ ਬਾਬਤ ਜਦੋਂ ਉਹਨਾਂ ਨੇ ਸ਼ਿਕਾਇਤ ਕੀਤੀ ਤਾਂ ਕੋਈ ਕਾਰਵਾਈ ਨਹੀਂ। ਤੁਸੀਂ ਦੇਖੋ ਕਿ ਪੰਜਾਬ ਨਾਲ ਕਿੰਨਾ ਪਿਆਰ ਕਰਦੇ ਨੇ, ਤਾਂ ਪੰਜਾਬ ਦੇ ਬੂਹੇ ਦੇ ਗਾਹ ਬਾਹਰ ਵੀ ਪੰਜਾਬ ਦਾ ਨਕਸ਼ਾ ਤਿਆਰ ਕਰਕੇ ਊੜਾ ਐੜੇ ਦਾ ਇੱਕ ਸੁਨੇਹਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਪਰਿਵਾਰਕ ਮੈਂਬਰ ਇਸ ਵੇਲੇ ਡਰੇ ਹੋਏ ਨੇ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਹੋਇਆ ਜੀ ਤੁਹਾਡੇ ਨਾਲ ਜੋ ਘਟਨਾ ਵਾਪਰੀ ਹੈ? ਕੀ ਤੁਹਾਡਾ ਲੜਾਈ ਝਗੜਾ ਸੀ, ਕੀ ਹੋਇਆ?
ਸਰ, ਇਹ ਜਿਹੜੀ ਘਟਨਾ ਹੋਈ ਹੈ ਅਠਾਰਾਂ ਤਰੀਕ ਸਵਾ ਅੱਠ ਵਜੇ ਦਾ ਟਾਈਮ ਸੀ ਜਿਹੜੀ ਇਹ ਘਟਨਾ ਹੋਈ ਹੈ। ਹਾਂਜੀ ਹਾਂਜੀ।
ਜੀ, ਕੀ ਹੋਇਆ ਕਿ ਤੁਹਾਡਾ ਕੋਈ ਲੜਾਈ ਝਗੜਾ ਉਹਨਾਂ ਨਾਲ, ਕੀ ਗੱਲ?
ਤੇ ਸਰ, ਸਾਡਾ ਕੋਈ ਲੜਾਈ ਝਗੜਾ ਨਹੀਂ ਹੈ। ਇਹ ਸਾਡਾ ਬਾਰਾਂ ਤੇਰਾਂ ਸਾਲ ਤੋਂ ਉੱਧਰ ਕੋਈ ਆਉਣ ਜਾਣ ਹੀ ਨਹੀਂ ਹੈਗਾ।
ਹੂੰ
ਹਾਂਜੀ, ਕੋਈ ਆਉਣ ਜਾਣ ਨਹੀਂ, ਕੋਈ ਲੜਾਈ ਝਗੜਾ ਨਹੀਂ। ਇਹ ਤਾਂ ਹੁਣ ਉਹਨਾਂ ਨੂੰ ਪੇਸ਼ ਕੀਤਾ ਜਾਵੇ ਥਾਣੇ ਵਿੱਚ, ਉਹਨਾਂ ਨੂੰ ਪੁੱਛਿਆ ਜਾਵੇ ਵੀ ਇੱਦਾਂ ਉਹਨਾਂ ਨੇ ਕਿਉਂ ਕੀਤਾ।
ਹੂੰ
ਹਾਂਜੀ, ਸਾਡਾ ਗੇਟ ਬੰਦ ਸੀ, ਗੇਟ ਨਾ ਬੰਦ ਹੁੰਦਾ ਫਿਰ ਉਹ ਸਾਨੂੰ ਮਾ- ਆਏ ਸਾਨੂੰ ਮਾਰਨ ਸੀ। ਸਿਰਫ ਇੱਕ ਗੇਟ ਬੰਦ ਹੋਣ ਕਰਕੇ ਸਾਡਾ ਬਚਾਅ ਹੋ ਗਿਆ।
ਹੂੰ
ਘਰ 'ਚ ਬਜ਼ੁਰਗ ਵੀ ਨੇ, ਛੋਟੇ ਬੱਚੇ ਵੀ ਨੇ।
ਹੂੰ
ਪੂਰਾ ਦਹਿਸ਼ਤ ਦਾ ਮਾਹੌਲ ਇਹਨੇ ਪਿੰਡ ਵਿੱਚ ਬਣਾਇਆ ਹੋਇਆ ਉੱਦਾਂ ਦਾ।
ਹੂੰ
ਹਾਂਜੀ, ਉੱਤੋਂ ਸਾਨੂੰ ਧਮਕੀਆਂ ਵੀ ਦਿੰਦੇ ਨੇ ਕਿ ਜੇ ਤੁਸੀਂ ਸਾਡੇ ਤੇ ਪਰਚਾ ਕਟਾਓਗੇ ਤਾਂ ਬਾਹਰ ਨਿਕਲ ਕੇ ਅਸੀਂ ਤੁਹਾਨੂੰ ਹੋਰ ਵੀ ਵੱਡੀ ਘਟਨਾ ਅੰਜਾਮ ਦੇ ਸਕਦੇ ਹਾਂ।
ਤੁਹਾਡੀ ਫੈਮਿਲੀ ਕੀ ਕਰਦੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ ਸਾਰੇ?
ਸਰ, ਅਸੀਂ ਦਬੁਰਜੀ ਦੇ ਰਹਿਣ ਵਾਲੇ ਹਾਂ ਤੇ ਸਾਡੇ ਜਿਹੜੇ ਹਸਬੰਡ ਨੇ ਉਹ ਐਨ ਆਰ ਆਈ ਨੇ।
ਉਹ ਕਿੱਥੋਂ ਦੇ ਨੇ, ਕਿਹੜੀ ਕੰਟਰੀ ਹੈ?
ਹਾਂਜੀ, ਉਹ ਸਪੇਨ।
ਅੱਛਾ, ਤੁਹਾਡੀ ਫੈਮਿਲੀ ਸਾਰੀ ਸਪੇਨ 'ਚ ਹੈ।
ਹਾਂਜੀ, ਸਪੇਨ। ਹਾਂਜੀ।
ਅੱਛਾ, ਤੇ ਤੁਸੀਂ ਉਸ ਤੋਂ ਬਾਅਦ ਥਾਣੇ ਸ਼ਿਕਾਇਤ ਨਹੀਂ ਦਿੱਤੀ?
ਸਰ, ਸ਼ਿਕਾਇਤ ਦਿੱਤੀ ਸੀ ਪਰ ਮਾਮਲਾ ਦਰਜ ਉਹਨਾਂ ਨੇ ਉੱਥੇ ਕੀਤਾ ਵਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਅੱਛਾ,
ਪੁਲਿਸ ਨੇ ਕੋਈ ਸੁਣਵਾਈ ਨਹੀਂ ਸਰ ਸਾਡੀ ਕੀਤੀ।
ਪਰਚਾ ਵੀ ਨਹੀਂ ਦਰਜ ਕੀਤਾ?
ਨਹੀਂ, ਪਰਚਾ ਦਰਜ ਕੀਤਾ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਸਰ ਜਦੋਂ ਸਾਡੇ ਕੋਲ ਆਏ ਹੀ ਨਹੀਂ, ਕੋਈ ਪਰਚਾ ਦਰਜ ਕੀਤਾ ਹੀ ਨਹੀਂ ਉਹਨਾਂ ਨੇ ਸਾਡਾ। ਕੋਈ ਲਿਖਾ ਕੇ ਅਸੀਂ ਰਿਪੋਰਟ ਉੱਥੇ ਆਏ ਸੀ, ਉਸ ਤੋਂ ਦੂਜੇ ਦਿਨ ਉਹ ਆਏ ਸੀ, ਦੋ ਦਿਨ ਬਾਅਦ ਉਹ ਆਏ, ਉਸ ਤੋਂ ਬਾਅਦ ਕੋਈ ਨਹੀਂ ਸਾਡੇ ਕੋਲ ਆਇਆ।
ਹੂੰ ਹੂੰ ਅੱਛਾ, ਤਾਂ ਦੋ ਦੋ
ਹਾਂਜੀ, ਅਸੀਂ ਡੀਸੀ ਦਫ਼ਤਰ ਵੀ ਗਏ ਆ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤਾਂ ਦੋਸ਼ੀਆਂ ਨੂੰ, ਜਿਹੜੇ ਬੰਦੇ ਨੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਤੁਸੀਂ ਨੋ ਜਾਣਦੇ ਹੋ ਕੌਣ ਨੇ?
ਹਾਂਜੀ ਸਰ, ਉਹ ਤਾਂ ਸਾਡੇ ਤਾਏ ਸਹੁਰੇ ਦਾ ਪੋਤਾ ਨਾ, ਨਾਲ ਚਾਰ ਬੰਦੇ ਹੋਰ ਅਣਪਛਾਤੇ ਲੈ ਕੇ ਆਇਆ ਸੀ ਨਾਲ ਆਪਣੇ।
ਅੱਛਾ, ਤੇ ਕੀ ਕਰਨ, ਕੀ ਦਹਿ- ਦਹਿਸ਼ਤ ਫੈਲਾਉਣ ਕਰਕੇ ਕੀ ਕਹਿੰਦਾ ਸੀ?
ਹਾਂਜੀ ਹਾਂਜੀ। ਸਰ, ਉਹਨੇ ਸਾਡੇ ਗੇਟ ਦੀ ਤੋਂ ਵਾਰ ਕੀਤਾ, ਨਾਲ ਉਹਨੇ ਸਾਨੂੰ ਗਾਲਾਂ ਵੀ ਕੱਢੀਆਂ ਵਾ।
ਹੂੰ ਤੇ ਕੀ ਕਿਹਾ?
ਹਾਂਜੀ।
ਸਰ, ਗਾਲਾਂ ਕੱਢ ਕੇ ਗਏ ਆ। ਹੁਣ ਮੈਂ ਹੁਣ ਕੈਮਰੇ ਵਿੱਚ ਗਾਲਾਂ ਤਾਂ ਨਹੀਂ ਕੱਢ ਸਕਦੀ ਹੁਣ।
ਜੀ ਨਹੀਂ ਨਹੀਂ ਮੇਰਾ ਕਹਿਣ ਦਾ ਮਤਲਬ ਹੈ ਕਿ ਹੋਰ ਤੁਹਾਨੂੰ ਕੋਈ ਅ, ਜਿਸ ਤਰ੍ਹਾਂ ਕੋਈ ਧਮਕੀ ਦਿੱਤੀ ਹੋਵੇ ਕੋਈ ਇਸ ਤਰ੍ਹਾਂ?
ਧਮਕੀ ਉਹ ਇਹੋ ਕਹਿੰਦੇ ਆ ਕਿ ਜੇ ਤੁਸੀਂ ਸਾਡੇ ਤੁਸੀਂ ਸਾਡੇ ਤੇ ਪਰਚਾ ਕਟਾਓ, ਸਾਡਾ ਦੋ ਮਿੰਟ ਦਾ ਕੰਮ ਹੈ, ਜ਼ਮਾਨਤਾਂ ਕਰਾਉਣੀ ਆ।
ਹੂੰ
ਉਸ ਤੋਂ ਬਾਅਦ ਫਿਰ ਤੁਹਾਨੂੰ ਹੀ ਦੇਖਾਂਗੇ, ਵੱਡੀ ਘਟਨਾ ਵੀ ਅੰਜਾਮ ਦੇ ਸਕਦੇ ਹਾਂ। ਕਿ ਸਾਡੇ ਬੱਚੇ ਵੀ ਸਕੂਲ ਜਾਂਦੇ ਨੇ, ਸਾਡੇ ਬੱਚੇ ਉਦੋਂ ਦੇ ਘਰ ਬੈਠੇ, ਕੋਈ ਬੱਚਾ ਸਕੂਲ ਨਹੀਂ ਗਿਆ ਹੈਗਾ।
ਅੱਛਾ, ਕੋਈ ਬੱਚਾ ਸਕੂਲ ਨਹੀਂ ਭੇਜਿਆ?
ਹਾਂਜੀ, ਨਹੀਂ ਗਿਆ, ਬਿਲਕੁਲ ਨਹੀਂ ਗਏ।
ਸਰਕਾਰ ਤੇ ਕਹਿੰਦੀ ਅਸੀਂ ਬਹੁਤ ਕੰਮ ਕੀਤੇ ਆ, ਲੋਕਾਂ ਦੇ ਹੱਕ ਵਾਸਤੇ ਕੰਮ ਕਰਦੇ ਆ, ਐਨ ਆਰ ਆਈਆਂ ਵਾਸਤੇ ਤੇ ਬੂਹੇ ਚੌਵੀ ਘੰਟੇ ਖੁੱਲੇ ਨੇ।
ਪਰ ਸਰ, ਸਾਡੇ ਵਾਸਤੇ ਉਹਨਾਂ ਨੇ ਬੰਦ ਕੀਤੇ ਲੱਗਦਾ।
ਹੂੰ
ਜੇ ਖੁੱਲੇ ਨੇ ਸਾਡੇ, ਸਾਡੀ ਕਿਉਂ ਨਹੀਂ ਸੁਣੀ ਹੈਗੀ? ਅੱਜ ਅੱਠ ਨੌ ਦਿਨ ਹੋ ਚੱਲੇ ਆ, ਸਾਡੀ ਕਿਉਂ ਨਹੀਂ ਸੁਣੀ ਸਰ?
ਹੂੰ ਅੱਛਾ, ਤੇ ਤੁਸੀਂ ਥਾਣੇ ਫੋਨ ਕੀਤਾ ਦੁਬਾਰਾ?
ਹਾਂਜੀ, ਅਸੀਂ ਕੀਤਾ, ਡੀਐਸਪੀ ਦੇ ਵੀ ਪੇਸ਼ ਹੋਏ ਸੀ, ਉਹਨਾਂ ਨੇ ਵੀ ਸਾਡੀ ਕੋਈ ਨਹੀਂ ਸੁਣੀ ਹੈਗੀ।
ਹੂੰ
ਅੱਜ ਤਿੰਨ ਦਿਨ ਹੋ ਚੱਲੇ ਸੀ, ਉੱਥੇ ਵੀ ਪੇਸ਼ ਹੋ ਕੇ ਆਏ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ
ਅਸੀਂ ਤੇ ਇਹੋ ਹੀ ਹੱਥ ਜੋੜ ਕੇ ਸ- ਬੇਨਤੀ ਕਰਦੇ ਹਾਂ ਕਿ ਸਾਡੀ ਛੇਤੀ ਤੋਂ ਛੇਤੀ ਸਾਡੀ ਜਿਹੜੀ ਹੱ- ਕੋਈ ਉਹਨਾਂ ਤੇ ਕਾਰਵਾਈ ਪਾਓ ਘਰ।
ਜੀ, ਕੀ ਹੋਇਆ ਉਸਤਾਦ ਜੀ?
ਹਾਂਜੀ,
ਕੀ ਹੋਇਆ?
ਹੋਇਆ ਜੀ ਅਠਾਰਾਂ ਤਰੀਕ ਮਤਲਬ।
ਨਹੀਂ ਤੇ ਪੁਲਿਸ ਕੋ ਜਦੋਂ ਪੇਸ਼ ਹੋਏ, ਪੁਲਿਸ ਨੇ ਕੀ ਕਿਹਾ?
ਪੁਲਿਸ ਨੇ ਸਾਡੀ ਸੁਣੀ ਨਹੀਂ ਕੋਈ ਗੱਲ ਸੱਚੀ ਪੁੱਛੋ। ਉੱਦਣ ਜੋ ਕਾਰਵਾਈ ਹੋਈ ਹੈ, ਦਾਤਰਾਂ ਨਾਲ ਹਮਲਾ ਹੋਇਆ ਬਾਹਰ, ਨਸ਼ੇ ਦੇ ਰੱਜੇ ਕਾਰਵਾਈ। ਗੇਟ ਸਾਡਾ ਬੰਦ ਸੀ, ਅਗਰ ਖੁੱਲ੍ਹਾ ਹੁੰਦਾ ਸਾਡੇ ਕੋਈ ਕੋਈ ਬੱਚਾ ਜੀ ਜੀ ਜਾ ਸਕਦਾ ਸੀ।
ਅੱਛਾ, ਜੇ ਗੇਟ ਖੁੱਲਾ ਹੁੰਦਾ?
ਗੇਟ ਖੁੱਲ੍ਹਾ ਹੁੰਦਾ, ਗੇਟ ਕੁਦਰਤੀ ਬੰਦ ਸੀ ਸਾਡਾ। ਹਾਂਜੀ, ਅਤੇ
ਮੈਡਮ, ਜੇ ਗੇਟ ਖੁੱਲਾ ਹੁੰਦਾ ਤੇ ਨੁਕਸਾਨ ਜ਼ਿਆਦਾ ਹੋ ਸਕਦਾ ਸੀ।
ਸਰ, ਉਹ ਮਾਰਨ ਹੀ ਆਏ ਸੀ, ਉਹ ਗੇਟ ਬੰਦ ਹੋਣ ਕਰਕੇ ਸਾਡਾ ਬਚਾਅ ਹੋਇਆ। ਉਹ ਆਏ ਮਾਰਨ ਸੀ ਸਾਨੂੰ।
ਜਿਹੜੇ ਭਾਈ ਕੋਈ ਜੀ ਸਾਹਿਬ ਮਾਰ।
ਉਹ ਤਾਂ ਸਾਨੂੰ ਪਿੰਡ ਨੇ ਫਿਰ ਕਾਲ ਕੀਤੀ ਨਾ ਕਿ ਤੁਸੀਂ ਡਰੋ ਨਾ, ਸਾਰਾ ਪਿੰਡ ਬਾਹਰ ਖੜਾ ਵਾ, ਇਹ ਤੁਹਾਡੇ ਆਪਣੇ ਹੀ ਬੰਦੇ ਆਏ ਸੀ।
ਹੂੰ ਅੱਛਾ, ਜੇਕਰ ਕਾਰਵਾਈ ਨਹੀਂ ਹੁੰਦੀ ਤੇ ਕੀ ਕਰੋਗੇ?
ਹਾਂਜੀ ਸਰ, ਜੇ ਕਾਰਵਾਈ ਨਹੀਂ ਹੁੰਦੀ ਅਸੀਂ ਕੀ ਕਰਾਂਗੇ? ਜਦੋਂ ਅਸੀਂ ਆਪਣੇ ਘਰ 'ਚ ਸੇਫ ਨਹੀਂ ਹੈਗੇ, ਅਸੀਂ ਆਪਣੇ ਪੰਜਾਬ 'ਚ ਸੇਫ ਨਹੀਂ ਹੈਗੇ, ਫਿਰ ਅਸੀਂ ਆਪਣੇ ਬਾਹਰ ਹੀ ਜਾਵਾਂਗੇ। ਫਿਰ ਅਸੀਂ ਬਾਹਰ ਦੀਆਂ ਕੰਟਰੀਆਂ ਨੂੰ ਸੇਫ ਸਮਝਾਂਗੇ ਨਾ। ਫਿਰ ਆਪਣੇ ਬੱਚੇ ਲੈ ਕੇ ਹੁਣ ਬੱਚੇ ਤੇ ਹੀ ਲੋਕਾਂ ਕੋਲ ਮਰਵਾ, ਪੁਲਿਸ ਸਾਡੀ ਸੁਣਦੀ ਨਹੀਂ ਆ, ਫਿਰ ਅਸੀਂ ਆਪਣੇ ਬੱਚੇ ਥੋੜ੍ਹੀ ਮਰਵਾਵਾਂਗੇ ਸਰ। ਫਿਰ ਅਸੀਂ ਇੱਥੋਂ ਮੂਵ ਹੋ ਜਾਵਾਂਗੇ, ਇੱਥੋਂ ਮੂਵ ਹੋ ਜਾਵਾਂਗੇ।
ਹੂੰ ਮੂਵ ਹੋ ਜਾਓਗੇ।
ਫਿਰ ਅਸੀਂ ਆਪਣੀ ਪ੍ਰਾਪਰਟੀ ਵੇਚ ਕੇ ਅਸੀਂ ਇੱਥੋਂ ਮੂਵ ਹੋ ਜਾਵਾਂਗੇ। ਫਿਰ ਅਸੀਂ ਪੰਜ- ਇਹੋ ਜਿਹੇ ਪੰਜਾਬ 'ਚ ਕੀ ਕਰਨਾ ਚਾਹੀਦਾ? ਆਪਣੇ ਪੰਜਾਬ ਵਿੱਚ ਸੇਫ ਨਹੀਂ ਹੈਗੇ ਅਸੀਂ।
ਸੀਐਮ ਸਾਹਿਬ ਕਹਿੰਦੇ ਰੰਗਲਾ ਪੰਜਾਬ ਹੈ।
ਰੰਗਲਾ ਪੰਜਾਬ ਦੇਖੋ, ਇਹ ਤਾਂ ਹੁਣ ਇੱਕ ਹਿਸਾਬ ਦਾ ਗੰਦਾ ਪੰਜਾਬ ਬਣਿਆ ਪੂਰਾ, ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੁੰਦੀ ਹੈ।
ਹੂੰ
ਕਾਹਦਾ ਰੰਗਲਾ ਪੰਜਾਬ ਹੈ? ਪੰਜਾਬ ਤੇ ਰੰਗਲਾ ਹੀ ਹੈ, ਪਰ ਲੋਕਾਂ ਨੇ, ਦੁਨੀਆ ਨੇ ਰਹਿਣ ਨਹੀਂ ਦਿੱਤਾ।
ਤੇ ਸਰਕਾਰਾਂ ਤੇ ਪਰ ਦਾਅਵੇ ਕਰਦੀਆਂ ਕਿ ਅਸੀਂ ਬਹੁਤ ਚੰਗਾ ਕੰਮ ਕਰ ਰਹੇ ਹਾਂ, ਅਸੀਂ ਤੇ ਲੋਕਾਂ ਦੀ ਸੁਣਵਾਈ ਵੀ ਕਰ ਰਹੇ ਹਾਂ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਪਰ ਸਰ, ਸਾਡੀ ਤਾਂ ਕੋਈ ਸੁਣਵਾਈ ਹੋਈ ਨਹੀਂ ਨਾ। ਅਸੀਂ ਤਾਂ ਦਸ ਦਿਨ ਹੋ ਚੱਲੇ ਆ, ਸਾਡੇ ਘਰ ਵਿੱਚ ਪੂਰਾ ਇੱਕ ਡਰ ਦਾ ਮਾਹੌਲ ਬਣਿਆ, ਪੂਰਾ ਇੱਕ ਡਰ ਦਾ ਮਾਹੌਲ ਬਣਿਆ। ਅਸੀਂ ਤੇ ਬਿਲਕੁਲ ਡਰੇ ਹੋਏ ਆ, ਸਾਡੀ ਤੇ ਕੋਈ ਸੁਣਵਾਈ ਨਹੀਂ। ਤੇ ਇਹੋ ਹੀ ਮਾ- ਸਰਕਾਰ ਕੋਲ ਜੁੜ ਕੇ ਬੇਨਤੀ ਕਰਦੇ ਕਿ ਸਾਡੀ ਸੁਣਵਾਈ ਕਰੋ।
ਤੇ ਇਹ ਵੀ ਬੂਹਾ ਬੰਦ ਰੱਖਦੇ ਹੋ ਜੀ ਤੁਸੀਂ?
ਹਾਂਜੀ, ਸਾਡਾ ਇਹ ਵੀ ਬੂਹਾ ਬੰਦ ਹੁੰਦਾ ਸਰ। ਅੱਜ ਅਸੀਂ ਕਿਚਨ 'ਚ ਕੰਮ ਕਰਨ ਦੇ ਸੀ, ਅਦਰਵਾਈਜ਼ ਗੇਟ ਖੁੱਲ੍ਹਾ ਹੁੰਦਾ, ਉਹਨਾਂ ਤਾਂ ਸਾਨੂੰ ਮਾਰ ਕੇ ਚੱਲ ਜਾਣਾ ਸੀ ਨਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਕਿਸ ਤਰੀਕੇ ਨਾਲ, ਇਹ ਘਰ ਦੀ ਰਸੋਈ ਹੈ, ਤਾਂ ਉਸ ਵੇਲੇ ਇਹ ਦਰਵਾਜ਼ਾ ਬੰਦ ਸੀ ਔਰ ਬੰਦ ਦਰਵਾਜ਼ੇ ਦੇ ਬਾਹਰ ਉਹਨਾਂ ਵੱਲੋਂ ਜਿਹੜੀ ਹੈ ਇਹ ਹਰਕਤ ਕੀਤੀ ਗਈ। ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਇਹ ਉਹ ਇਸ ਸੂਬੇ ਨੂੰ ਹੀ ਛੱਡ ਦੇਣਗੇ। ਤੁਸੀਂ ਦੇਖੋ ਕਿ ਇਸ ਗੇਟ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਦੇ ਤੇ ਹਮਲਾ ਕੀਤਾ ਗਿਆ। ਸੀਸੀਟੀਵੀ ਵੀ ਸਾਹਮਣੇ ਆਈ ਹੈ ਔਰ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਕਾਰਵਾਈ ਨਹੀਂ ਹੋਈ ਤੇ ਇਸ ਉਹ ਇਸ ਸੂਬੇ ਨੂੰ ਹੀ ਛੱਡ ਕੇ ਚੱਲ ਜਾਣਗੇ। ਤਾਂ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਅਮਲ ਵਿੱਚ ਲਿਆਂਦੀ ਜਾਊਗੀ।
ਪਰ ਕੀ ਲੇਟ ਕਿਉਂ ਹੋ ਗਿਆ ਅੱਠ ਦਿਨਾਂ ਕੰਮ ਬੜਾ ਜ਼ਿਆਦਾ?
ਹਾਂ, ਪਹਿਲਾਂ ਉਹ ਦੂਸਰੀ ਪਾਰਟੀ ਵਾਲੇ ਕਹਿ ਰਹੇ ਵੀ ਸਾਡਾ ਆਪਸ ਵਿੱਚ ਰਾਜੀਨਾਮਾ ਹੋ ਰਿਹਾ ਵਾ, ਇਹਨਾਂ ਦਾ ਰਾਜੀਨਾਮਾ ਨਹੀਂ ਹੋਇਆ ਹੁਣ ਤੱਕ। ਇਹ ਬਿਆਨ ਲਿਖ ਰਹੇ ਆ, ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ।
ਪਰਚਾ ਦਿੱਤਾ ਜਾਏਗਾ?
ਬਿਲਕੁਲ ਦਿੱਤਾ ਜਾਏ।
ਪਰਿਵਾਰ ਐਨ ਆਰ I ਆ, ਬੜਾ ਡਰਿਆ ਹੈ, ਕਹਿੰਦਾ ਪੰਜਾਬ ਪੁਲਿਸ ਸਾਡੀ ਹਿਫਾਜ਼ਤ ਨਹੀਂ ਕਰਦੀ।
ਬਿਲਕੁਲ ਕਰ ਰਹੇ ਆ ਜੀ।
ਹੂੰ
ਉਸ ਦਿਨ ਵੀ ਮੌਕਾ ਵੇਖ ਕੇ ਗਏ ਸੀ ਜਿਹੜੇ ਮੌਕੇ 'ਤੇ ਹੈਗੇ ਸੀ, ਅਤੇ ਹੁਣ ਵੀ ਇਹਨਾਂ ਦਾ ਬਿਆਨ ਲਿਖਦੇ ਹਾਂ।
ਹੂੰ
ਅੱਜ ਇਹਨਾਂ ਬਿਆਨ ਲਿਖਾਇਆ ਵਾ, ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਪਰਚਾ ਦੇ ਰਹੇ ਜੀ?
ਬਿਲਕੁਲ ਦਿੱਤਾ ਜਾਵੇ।
ਤਾਂ ਤੁਸੀਂ ਵੇਖਿਆ ਇਸ ਪੂਰੇ ਮਾਮਲੇ ਦੇ ਵਿੱਚ ਸਵਾਲ ਤੇ ਇਹ ਖੜਾ ਹੁੰਦਾ ਹੈ ਕਿ ਆਖਿਰਕਾਰ ਅਗਰ ਕੰਪਲੇਂਟ ਨੂੰ ਤਕਰੀਬਨ ਇੱਕ ਹਫ਼ਤਾ ਹੋ ਚੁੱਕਾ ਸੀ, ਪਰ ਕਾਰਵਾਈ ਕਿਉਂ ਨਹੀਂ ਹੋਈ? ਤਾਂ ਫਿਲਹਾਲ ਹੁਣ ਦੇਖਣਾ ਹੋਏਗਾ ਕਿ ਇਸ ਰੰਗਲੇ ਪੰਜਾਬ ਨੂੰ ਅਸਲ ਰੰਗਲਾ ਪੰਜਾਬ ਦੇ ਵਿੱਚ ਬਣਾਉਣ ਵਾਸਤੇ ਪੰਜਾਬ ਪੁਲਿਸ ਕਿੰਨੀ ਕਾਮਯਾਬ ਹੁੰਦੀ ਹੈ। ਪਰ ਜੋ ਵੀ ਮਾਮਲਾ ਹੈ ਨਿੰਦਣਯੋਗ ਹੈ। ਤਾਂ ਉਮੀਦ ਕਰਦੇ ਹਾਂ ਕਿ ਪੁਲਿਸ ਕੋਈ ਸਖਤ ਕਾਰਵਾਈ ਕਰੇ ਜਿਹਦੇ ਨਾਲ ਕਿ ਇਸ ਤਰ੍ਹਾਂ ਦੇ ਜਿਹੜੇ ਆਰੋਪੀ ਨੇ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਸਕੇ। ਕੈਮਰਾਮੈਨ ਅਜੇ ਦੇ ਨਾਲ Sumit Khanna, great Punjab T V, Amritsar.